ਵਧੂਗੀ ਅੱਗੇ। ਤਾਂ ਇਹ ਬਾਬਾ ਸ਼੍ਰੀ ਚੰਦ ਜੀ ਨੇ ਕੌਤਕ ਕੀਤਾ। ਜਦੋਂ ਸੰਗਤਾਂ ਨੂੰ ਉਧਰੋਂ ਪਤਾ ਲੱਗਾ ਕਿ ਸ਼੍ਰੀ ਲਖਮੀ ਚੰਦ ਜੀ ਇਸ ਤਰ੍ਹਾਂ ਸ਼ਕਤੀ ਦਿਖਾ ਕੇ ਪਰਲੋਕ ਗਮਨ ਹੋ ਗਏ, ਸਿੱਖ ਸੰਗਤਾਂ ਨੇ ਬੜੀ ਹੈਰਾਨੀ ਨਾਲ ਸੁਣਿਆ। ਬਾਬਾ ਸ਼੍ਰੀ ਚੰਦ ਜੀ ਪਾਸ ਰੋਸ ਪ੍ਰਗਟ ਕਰਨ ਨੂੰ ਆਏ, ਅਫਸੋਸ ਕਰਨ ਆਏ। ਰੋ ਰੋ ਉਹਨਾਂ ਦੀਆਂ ਅੱਖੀਆਂ ਜਿਹੜੀਆਂ ਲਾਲ ਹੋ ਗਈਆਂ। ਵੀ ਕਹਿਣ ਲੱਗੇ, ਬਾਬਾ ਜੀ, ਇਹ ਕੀ ਹੋ ਗਿਆ? ਪਰ ਬਾਬਾ ਸ਼੍ਰੀ ਚੰਦ ਜੀ ਨੇ ਸਾਰਿਆਂ ਨੂੰ ਧੀਰਜ ਰੱਖਣ ਲਈ ਕਿਹਾ। ਕਹਿੰਦੇ, ਭਾਣਾ ਮੰਨੋ ਭਾਈ, ਤਾਂ ਇਸ ਤਰ੍ਹਾਂ ਇਹ ਹੋਣੀ ਹੋਈ ਸੀਗੀ, ਰੱਬ ਨੇ ਲਿਖਿਆ ਹੀ ਇਉਂ ਸੀਗਾ ਵੀ ਜੋ ਹੁੰਦਾ ਲਿਖਿਆ ਹੋ ਕੇ ਹੀ ਰਹਿੰਦਾ। ਇਹ ਬਾਲਕ ਵੀ ਚੰਗਾ ਹੋਣਹਾਰ ਹੋਊਗਾ, ਹੁਣ ਇਹ ਪਿਤਾ ਜੀ ਦੀ ਥਾਂ ਤੇ ਬੈਠੂਗਾ, ਇਹ ਹੁਣ ਗੁਰੂ ਸਾਹਿਬ ਜੀ ਦਾ ਜਿਹੜਾ ਪੋਤਾ ਵਾ, ਇਹ ਅੱਗੇ ਕਿਰਪਾ ਹੋਊਗੀ ਇਹਦੇ ਤੇ। ਇਉਂ ਬਾਬਾ ਸ਼੍ਰੀ ਚੰਦ ਜੀ ਸਿੱਖ ਸੰਗਤਾਂ ਨੂੰ ਵੀ ਧੀਰਜ ਦਿੰਦੇ। ਉਹਨਾਂ ਨੇ ਪਿਆਰ ਦੇ ਨਾਲ ਉਹ ਬੱਚੇ ਨੂੰ ਪਾਲਿਆ, ਭਤੀਜੇ ਨੂੰ। ਫਿਰ ਸਿੱਖ ਸੰਗਤਾਂ ਨੇ ਵੀ ਬੜੀ ਮਦਦ ਕੀਤੀ ਹੈ। ਇਸ ਤਰ੍ਹਾਂ ਇਹਨਾਂ ਦੇ ਬੈਰਾਗ ਦੇ ਬਚਨ ਸੁਣ ਕੇ ਉਹ ਬਾਬਾ ਲਖਮੀ ਚੰਦ ਜੀ ਲੇਖਾ ਦੇਣ ਚਲੇ ਗਏ ਸੀ ਪਰਮੇਸ਼ਰ ਨੂੰ, ਤਾਂ ਇਹਨਾਂ ਨੂੰ ਬਾਂਹ ਲੰਮੀ ਕਰਕੇ ਆਪਦੇ ਭਤੀਜੇ ਨੂੰ ਤਾਰਨਾ ਪਿਆ। ਤਾਂ ਕਰਕੇ ਕਈ ਵਾਰੀ ਤੁਸੀਂ ਤਸਵੀਰ ਵੇਖੀ ਹੋਣੀ ਆ, ਜਿਹਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਲੰਮੀ ਸਾਰੀ ਬਾਂਹ ਕਰਕੇ ਇੱਕ ਬੱਚੇ ਨੂੰ ਖਿੱਚ ਰਹੇ ਹੁੰਦੇ ਆ। ਬਹੁਤ ਵਾਰੀ ਤੁਸੀਂ ਤਸਵੀਰ ਦੇਖੀ ਹੋਣੀ ਆ, ਦਰਸ਼ਨ ਕੀਤੇ ਹੋਣਗੇ। ਤਾਂ ਇਹ ਬਾਬਾ ਸ਼੍ਰੀ ਚੰਦ ਜੀ ਦਾ ਆਪਾਂ ਸਤਿਕਾਰ ਕਰਨਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਆ। ਬਾਕੀ ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਜ਼ਿੰਮੇਵਾਰੀ ਦੇ ਨਾਲ ਬਾਬਾ ਧਰਮ ਚੰਦ ਜੀ, ਜਿਹੜੇ ਕਿ ਸ਼੍ਰੀ ਲਖਮੀ ਚੰਦ ਜੀ ਦੇ ਪੁੱਤਰ ਹੋਏ ਆ, ਉਹਨਾਂ ਨੇ ਇਹਨਾਂ ਦੀ ਬਹੁਤ ਪਿਆਰ ਨਾਲ ਪਾਲਣਾ ਕੀਤੀ ਆ ਵਾਹਿਗੁਰੂ ਪਰਮੇਸ਼ਰ ਦੇ ਪਿਆਰ ਵਿੱਚ। ਤੇ ਸੰਗਤਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਜਿਹਦੇ ਕਰਕੇ ਬੱਚੇ ਦੀ ਪਾਲਣਾ ਹੋਈ ਆ। ਤਾਂ ਇਹ ਇਤਿਹਾਸ ਦੀ ਗਾਥਾ ਬਹੁਤੀ ਸੰਗਤ ਨੂੰ ਕਈ ਵਾਰ ਨਹੀਂ ਪਤਾ ਹੁੰਦੀ। ਬੈਰਾਗ ਦੇ ਜਿਹੜੇ ਬਚਨ ਆ, ਬ੍ਰਹਮ ਆਸਨ ਨੂੰ ਛੱਡ ਕੇ ਆਏ, ਗੁਰੂ ਨਾਨਕ ਦੇ ਪੁੱਤਰ ਕਹਾਏ, ਪਾਇਆ ਜਗ ਮੈਂ ਮਾਨ, ਪੰਛੀ ਉੱਡ ਚੜ੍ਹੇ ਅਸਮਾਨ, ਐਸੇ ਗਏ ਮੁੜ ਫੇਰ ਨਾ ਆਏ, ਕੌਤਕ ਨਿਆਰੇ ਕਰ ਦਿਖਲਾਏ, ਹੋਇਆ ਜਗਤ ਹੈਰਾਨ, ਪੰਛੀ ਉੱਡ ਚੜ੍ਹੇ ਅਸਮਾਨ, ਪੰਛੀ ਉੱਡ ਚੜ੍ਹੇ ਅਸਮਾਨ। ਸ਼੍ਰੀ ਚੰਦ ਜੀ ਡਾਂਟ ਜੋ ਪਾਈ, ਲੇਖਾ ਦਿਓਗੇ ਗੱਲ ਸਮਝਾਈ, ਗਏ ਹਿਸਾਬ ਚੁਕਾਨ, ਪੰਛੀ ਉੱਡੇ ਚੜ੍ਹੇ ਅਸਮਾਨ, ਪੰਛੀ ਉੱਡ ਚੜ੍ਹੇ ਅਸਮਾਨ। ਧਰਮ ਚੰਦ ਨੂੰ ਖਿੱਚ ਲਿਆਏ, ਬੰਸ ਪਿਤਾ ਦੀ ਜਗ ਰਹਿ ਜਾਏ। ਸ਼੍ਰੀ ਚੰਦ ਹੋਏ ਪਰੇਸ਼ਾਨ, ਪੰਛੀ ਉੱਡ ਚੜ੍ਹੇ ਅਸਮਾਨ। ਲਖਮੀ ਚੰਦ ਪਰਲੋਕ ਸਿਧਾਰੇ, ਮਾਤ ਸੁਲੱਖਣੀ ਜੀ ਦੇ ਛੋਟੇ ਦੁਲਾਰੇ, ਹੋ ਗਏ ਅੰਤਰ ਧਿਆਨ, ਪੰਛੀ ਉੱਡ ਚੜ੍ਹੇ ਅਸਮਾਨ। ਗੁਰਮੁਖ ਪਿਆਰਿਓ, ਤਾਂ ਇਹ ਬਹੁਤ ਸੁੰਦਰ ਕਵਿਤਾ ਜਨਮ ਸਾਖੀ ਦੇ ਵਿੱਚ ਲਿਖੀ ਹੋਈ ਆ, ਸਾਨੂੰ ਸਮਝਾਉਣ ਮਾਤਰ। ਤਾਂ ਇਹ ਬਾਬਾ ਸ਼੍ਰੀ ਚੰਦ ਜੀ ਤੇ ਬਹੁਤ ਕਿਰਪਾ ਸੀਗੀ। ਉਦਾਸੀਨ ਮਤ ਇੱਥੋਂ ਹੀ ਚੱਲਿਆ ਸੀਗਾ। ਅੱਜ ਵੀ ਇਹ ਮਤ ਵਿੱਚ ਜਿਹੜੇ ਸਾਧੂ ਆ, ਉਹਨਾਂ ਕੋਲ ਕਰਾਮਾਤਾਂ ਬਹੁਤ ਹੁੰਦੀਆਂ। ਐਸੀ ਗੱਲ ਨਹੀਂ, ਜਿਹੜੀ ਚੀਜ਼ ਦਾ ਨਾਮ ਆ, ਹੁੰਦੀ ਹੋਈ ਆ। ਇਸ ਕਰਕੇ ਬਾਬਾ ਸ਼੍ਰੀ ਚੰਦ ਜੀ ਦੀ ਅੱਜ ਵੀ ਜਿੱਥੇ ਜਿੱਥੇ ਜਗ੍ਹਾ, ਉੱਥੇ ਸਾਧੂ ਸੰਤ ਬਹੁਤ ਤਪੱਸਿਆ ਕਰਦੇ ਆ, ਤਪ ਬਹੁਤ ਹੁੰਦਾ ਉਹਨਾਂ ਦਾ। ਉਹਨਾਂ ਦਾ ਮੱਥਾ, ਉਹਨਾਂ ਦੀ ਚਮਕ ਦੱਸ ਦਿੰਦੀ ਆ। ਪਰ ਗੁਰੂ ਸਾਹਿਬ ਜੀ ਨੇ ਸਾਨੂੰ ਸਿੱਖਾਂ ਨੂੰ ਭਾਣਾ ਮੰਨਣਾ ਸਿਖਾਇਆ। ਤਾਂ ਇਹ ਸਾਖੀ ਵਿੱਚੋਂ ਜਿੰਨਾ ਵੀ ਇਤਿਹਾਸ ਜਨਮ ਸਾਖੀਆਂ 'ਚ ਲਿਖਿਆ ਹੁੰਦਾ, ਇਹ ਬਾਬਾ ਸ਼੍ਰੀ ਚੰਦ ਜੀ ਦੀ ਜਨਮ ਸਾਖੀ ਵਿੱਚੋਂ ਮੈਂ ਤੁਹਾਨੂੰ ਸਰਵਣ ਕਰਵਾਇਆ, ਤੁਸੀਂ ਵੀ ਪੜ੍ਹ ਸਕਦੇ ਹੋ। ਤਾਂ ਅੱਜ ਜਿੱਥੇ ਜਿੱਥੇ ਵੀ ਕੌਤਕ ਵਰਤੇ ਆ, ਉੱਥੇ ਉੱਥੇ ਇਹਨਾਂ ਦੇ ਸਥਾਨ ਬਣੇ ਹੋਏ ਆ। ਤਾਂ ਗੁਰਮੁਖ ਪਿਆਰਿਓ, ਬਾਬਾ ਸ਼੍ਰੀ ਚੰਦ ਜੀ ਧਾਰਮਿਕ ਗ੍ਰੰਥਾਂ ਦੇ ਚੰਗੀ ਤਰ੍ਹਾਂ ਜਾਣੂ ਸੀਗੇ, ਉਹਨਾਂ ਨੂੰ ਸਭ ਕੁਝ ਪਤਾ ਸੀਗਾ, ਗੁਰੂ ਪੁੱਤਰ ਸੀਗੇ। ਤਾਂ ਆਪਾਂ ਵੀ ਭਾਈ ਸਿੱਖਿਆ ਲਈਏ, ਚੰਗੇ ਕਰਮ ਕਰੀਏ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਗੁਣ ਜਿਹੜੇ ਆ ਸਾਨੂੰ ਰੱਬ ਦੇ ਨੇੜੇ ਲੈ ਜਾਂਦੇ ਆ, ਔਗਣ ਸਾਨੂੰ ਰੱਬ ਤੋਂ ਦੂਰ ਕਰ ਦਿੰਦੇ ਆ। ਸਤਿਗੁਰੂ ਮਹਾਰਾਜ ਰਹਿਮਤ ਕਰਨ। ਬਾਬਾ ਸ਼੍ਰੀ ਚੰਦ ਜੀ, ਸ਼੍ਰੀ ਲਖਮੀ ਦਾਸ ਜੀ, ਸ਼੍ਰੀ ਲਖਮੀ ਚੰਦ ਜੀ, ਇਹਨਾਂ ਦੀ ਸ਼ਾਨ ਬੜੀ ਨਿਰਾਲੀ ਹੈ। ਬੋਲਦਿਆਂ ਤੋਂ ਇੱਕ ਨਹੀਂ, ਬਹੁਤ ਭੁੱਲਾਂ ਹੋ ਗਈਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।